ਅਸੀਂ ਇਹ ਕਹਿੰਦੇ ਵੀ ਮੋਦੀ ਨਹੀਂ ਆਉਣਾ ਚਾਹੀਦਾ, ਹੋਰ ਜਿਹੜਾ ਮਰਜ਼ੀ ਆ, ਸਾਨੂੰ ਸਾਰਾ ਚੰਗਾ।
ਹੂੰ
ਮੋਦੀ ਵਾਸਤੇ ਹੀ ਗਲਤ ਆ ਬਸ।
ਜੀ।
ਹਾਂ, ਮੋਦੀ ਸਾਨੂੰ ਵੇਖਣਾ ਨਹੀਂ ਚਾਹੁੰਦਾ, ਅਸੀਂ ਉਹਨੂੰ ਵੇਖਣਾ ਨਹੀਂ ਚਾਹੁੰਦੇ।
ਉਹ ਸਾਡੇ ਪਿੰਡਾਂ ਵਾਲੇ ਬਜ਼ੁਰਗ ਕਹਿੰਦੇ ਹੁੰਦੇ ਗੱਡਾ ਗਾਰ 'ਚ ਫਸ ਗਿਆ।
ਹਾਂਜੀ, ਫਸ ਗਿਆ।
ਹੁਣ ਸਰਕਾਰ ਇੱਕ ਤਰਫਾ ਨਹੀਂ ਬਣਦੀ ਦਿਖਦੀ।
ਨਾ,
ਪਹਿਲਾਂ ਤਾਂ ਦੋ ਵਾਰੀ ਭਾਜਪਾ ਨੇ ਬੜੇ ਸੌਖੇ ਤਰੀਕੇ ਨਾਲ ਸਰਕਾਰ ਬਣਾ ਲਈ।
ਸੌਖੇ ਨਾ ਬਣ ਇਹ ਫਿਰ ਉਹ ਕਹਿੰਦੇ ਹੁੰਦੇ ਨਾ ਵੀ ਵੋਟ ਨਚਾਰਾਂ ਨੂੰ ਨਹੀਂ ਪੈਂਦੀ ਹੁੰਦੀ, ਸਰਦਾਰਾਂ ਨੂੰ ਪੈਂਦੀ ਹੁੰਦੀ ਹੈ।
ਤੁਸੀਂ ਪ੍ਰਧਾਨ ਮੰਤਰੀ ਕਿਹਨੂੰ ਦੇਖਣਾ ਚਾਹੁੰਦੇ ਹੋ? ਨਰਿੰਦਰ ਮੋਦੀ ਨੂੰ, ਰਾਹੁਲ ਗਾਂਧੀ ਨੂੰ, ਨਿਤਿਸ਼ ਕੁਮਾਰ ਨੂੰ ਜਾਂ ਕਿਸੇ ਹੋਰ ਨੂੰ?
ਮੈਂ ਤਾਂ ਨਹੀਂ ਜੀ, ਮੈਂ ਨਿਤਿਨ ਨਿਤਿਨ ਗਡਕਰੀ ਉਹਨੂੰ ਦੇਖਣਾ ਚਾਹੁੰਦਾ, ਉਹਦੀ ਸਰਕਾਰ ਹੋਣੀ ਚਾਹੀਦੀ ਆ, ਇਹ ਉਪ ਮੰਤਰੀ ਬਣਨਾ ਚਾਹੀਦਾ।
ਅੱਛਾ।
ਵੀ ਇਹ ਲਾਰੇ ਲਾਉਂਦੇ ਰਹੇ, ਮੰਗਾਂ ਮੰਨੀਆਂ ਇਹਨਾਂ ਨੇ ਪਹਿਲਾਂ, ਮੰਨ ਕੇ ਦੁਬਾਰਾ ਮੁੱਕਰ ਗਏ, ਲੋਕ ਪਛਾਂ ਹਟ ਗਏ।
ਹੂੰ ਜੀ। ਹੂੰ
ਕੁੜੀਆਂ ਦੇ ਕਿੰਨੇ ਬੁਰੇ ਹਾਲ ਨੇ, ਮੁਸਲਮਾਨੀ ਲੜਕੀਆਂ ਸ਼ਰੇਆਮ ਬਲਾਤਕਾਰ ਕੀਤੇ ਗਏ ਆ ਧੱਕੇ ਨਾਲ, ਉਦੋਂ ਤਾਂ ਕਿਸੇ ਨੇ ਨਹੀਂ ਪੁੱਛਿਆ।
ਹੂੰ ਹੂੰ ਹੂੰ
ਉਹੀ ਮੁਸਲਮਾਨ ਚੱਕ ਕੇ ਅਹਿਮਦ ਸ਼ਾਹ ਵਰਗੇ ਉਹਦੇ ਕੱਟਦੇ ਫਿਰਦੇ ਆ ਮੋਦੀ ਦੇ।
ਹੂੰ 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 ਹੁਣ ਵਿਚਾਲੇ ਲੀਡਰ ਫਸ ਗਿਆ ਬਿਹਾਰ ਵਾਲਾ ਨਿਤਿਸ਼ ਕੁਮਾਰ।
ਇਹ ਦਾਅਵਾ ਕਰਦਾ ਮੈਂ।
ਉਹ ਉਸ ਬਾਰੇ ਮਸ਼ਹੂਰ ਆ ਕਿ ਉਹ ਬੰਦਾ ਮੌਕੇ ਮੌਕੇ ਤੇ ਪਲਟੀ ਮਾਰ ਜਾਂਦਾ। ਹੁਣ ਜਿਹੜੇ ਮਾਹਿਰ ਨੇ ਉਹ ਕਹਿੰਦੇ ਆ ਵੀ ਜੇ ਉਹ ਪਲਟੀ ਮਾਰ ਗਿਆ ਹੈਗਾ ਤਾਂ ਉਹ ਮੋਦੀ ਦੇ ਨਾਲ ਆ, ਪਰ ਕੱਲ ਤੋਂ ਮੋਦੀ ਦਾ ਫੋਨ ਨਹੀਂ ਚੱਕ ਰਿਹਾ ਉਹ।
ਇਹ ਕੀ ਜੀ ਗੱਲ ਉਹ ਆ, ਸਰਕਾਰ ਜਿਹੜੀ ਸੀ ਨਾ, ਇਹ ਮੋਦੀ ਸੀਗਾ, ਮੋਦੀ ਨੇ ਪਹਿਲਾਂ ਤੋਂ ਹੀ ਕੰਮ ਸਾਰੇ ਗਲਤ ਕੀਤੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ On Point, ਮੈਂ ਹਰਜਿੰਦਰ ਸਿੱਧੂ। ਚੋਣਾਂ ਹੋ ਗਈਆਂ, ਰਿਜ਼ਲਟ ਆ ਗਿਆ ਤੇ ਕਿਤੇ ਨਾ ਕਿਤੇ ਸਰਕਾਰ ਬਣਨ ਵਾਲਾ ਜਿਹੜਾ ਕੰਮ ਆ, ਉਹ ਜਿਵੇਂ ਸਾਡੇ ਪਿੰਡਾਂ 'ਚ ਨਹੀਂ ਕਹਿੰਦੇ ਹੁੰਦੇ ਵੀ ਗੱਡਾ ਗਾਰ 'ਚ ਫਸ ਗਿਆ। ਹੁਣ ਸਰਕਾਰ ਬਣਨ ਵਾਲਾ ਜਿਹੜਾ ਗੱਡਾ ਗਾ ਉਹ ਗਾਰ 'ਚ ਫਸ ਗਿਆ। ਇੱਕ ਤਰਫਾ ਬਹੁਮਤ ਬੇਸ਼ੱਕ ਐਨਡੀਏ ਨੂੰ ਮਿਲ ਗਿਆ, ਪਰ ਭਾਜਪਾ, ਇਕੱਲੀ ਭਾਜਪਾ ਪਾਰਟੀ ਦੀਆਂ ਜਿਹੜੀਆਂ ਸੀਟਾਂ ਨੇ ਉਹ ਕਿਤੇ ਨਾ ਕਿਤੇ ਬਹੁਮਤ ਤੋਂ ਪਿੱਛੇ ਰਹਿ ਗਈਆਂ। ਐਨਡੀਏ ਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਨੇ, ਅਠੱਤੀ ਪਾਰਟੀਆਂ ਨੇ, ਉਹਨਾਂ ਦੇ ਵਿੱਚੋਂ ਜਿਹੜੀਆਂ ਕਿਆਸ ਰਾਈਆਂ ਨੇ ਜਾਂ ਅੰਦਾਜ਼ੇ ਨੇ ਸਿਆਸੀ ਮਾਹਿਰਾਂ ਦੇ, ਉਹ ਇਹ ਕਹਿ ਰਹੇ ਨੇ ਕਿ ਇੱਕ ਦੋ ਜਣੇ ਪਲਟੀ ਵੀ ਮਾਰ ਸਕਦੇ ਆ, ਕਿਉਂਕਿ ਉਹਨਾਂ ਦੇ ਵਿੱਚ ਕਈ ਲੀਡਰ ਇਹੋ ਜਿਹੇ ਆ ਜਿਨ੍ਹਾਂ ਦੀ ਹਿਸਟਰੀ ਦੱਸਦੀ ਆ ਵੀ ਉਹਨਾਂ ਨੇ ਸਮੇਂ-ਸਮੇਂ ਤੇ ਪਲਟੀਆਂ ਬਹੁਤ ਮਾਰੀਆਂ। ਹੁਣ ਪਿੰਡਾਂ ਵਾਲੇ ਲੋਕ ਸਾਡੇ ਜਿਹੜੇ ਸੱਥਾਂ ਦੇ ਵਿੱਚ ਬੈਠੇ ਕੀ ਸੋਚਦੇ ਆ, ਕਿਹਦੀ ਸਰਕਾਰ ਦੇਖਣੀ ਚਾਹੁੰਦੇ ਆ? ਦਸ ਸਾਲ ਲਗਾਤਾਰ ਕੇਂਦਰ ਦੇ ਵਿੱਚ ਮੋਦੀ ਰਿਹਾ, ਬਹੁਤ ਸਾਰੇ ਲੋਕ ਅੱਕ ਵੀ ਗਏ ਸੀ, ਬਹੁਤ ਸਾਰੇ ਲੋਕ ਕਹਿੰਦੇ ਆ ਕੇਂਦਰ 'ਚ ਦੁਬਾਰੇ ਆਵੇ। ਪੰਜਾਬ ਦੇ ਸਮੀਕਰਨ ਕੁਝ ਵੱਖਰੇ ਆ, ਸਾਰਿਆਂ ਤੇ ਗੱਲਬਾਤ ਕਰਾਂਗੇ। ਮੋਗੇ ਜ਼ਿਲ੍ਹੇ ਦਾ ਪਿੰਡ ਹੈ ਮਟਬਾਣੀ, ਉੱਥੇ ਖੜੇ ਆ ਤੇ ਉਹਦੀ ਛਾਵੇਂ ਬਜ਼ੁਰਗ ਤਾਸ਼ ਖੇਡੀ ਜਾਂਦੇ ਸੀ, ਸਾਡਾ ਮਨ ਕੀਤਾ ਵੀ ਰੁਕ ਜਗੇ ਗੱਲਬਾਤ ਕਰਗੇ, ਕਿਉਂਕਿ ਇਹ ਹਲਕਾ ਫਰੀਦਕੋਟ ਦਾ ਵੀ ਪਿੰਡ ਆ। ਫਰੀਦਕੋਟ ਦੇ ਸਮੀਕਰਨਾਂ ਨੇ ਤਾਂ ਸਾਰੀ ਪੰਜਾਬ ਦੀ ਸਿਆਸਤ ਨੂੰ ਹੈਰਾਨ ਕੀਤਾ। ਤੇ ਬਾਪੂ ਜੀ ਕੀ ਹਾਲ ਨੇ?
ਠੀਕ ਹੈ ਜੀ, ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਸਾਡਾ ਮਨ ਕੀਤਾ ਤੁਹਾਨੂੰ ਬੈਠਿਆਂ ਦੇਖ ਕੇ ਵੀ ਅਸੀਂ ਚਲੋ ਨਾਲ ਤਾਂ ਖੇਡ ਦੇਖ ਕੇ ਜਾਈਏ ਕੀ ਖੇਡਦੇ ਹੋ।
ਹਾਂਜੀ ਅੱਛਾ, ਹਾਂਜੀ ਹਾਂਜੀ ਹਾਂ ਹਾਂ
ਮੈਂ ਪਹਿਲੀ ਵਾਰ ਦੇਖੀ ਆ ਵੀ ਨਾਲ ਤੁਸੀਂ ਤਾਸ਼ ਦੇ ਨਾਲ ਨਾਲ ਆ ਪੱਥਰੀਆਂ ਵੀ ਰੱਖ ਰੱਖੀਆਂ ਨੇ। ਤੇ ਗੱਲ ਆਪਾਂ ਥੋੜੀ ਸਿਆਸਤ ਦੀ ਕਰਦੇ ਆਂ।
ਹਾਂਜੀ
ਉਹ ਸਾਡੇ ਪਿੰਡਾਂ ਵਾਲੇ ਬਜ਼ੁਰਗ ਕਹਿੰਦੇ ਹੁੰਦੇ ਗੱਡਾ ਗਾਰ 'ਚ ਫਸ ਗਿਆ।
ਹਾਂਜੀ, ਫਸ ਗਿਆ
ਹੁਣ ਸਰਕਾਰ ਇੱਕ ਤਰਫਾ ਨਹੀਂ ਬਣਦੀ ਦਿਖਦੀ।
ਨਾ,
ਪਹਿਲਾਂ ਤਾਂ ਦੋ ਵਾਰੀ ਭਾਜਪਾ ਨੇ ਬੜੇ ਸੌਖੇ ਤਰੀਕੇ ਨਾਲ ਸਰਕਾਰ ਬਣਾ ਲਈ, ਪਰ ਐਤਕੀ ਨਹੀਂ ਬਣਦੀ ਦਿੰਦੀ।
ਸੌਖੇ ਨਾਲ ਬਣ ਗਈ ਆ।
ਕਿਵੇਂ ਲੱਗਦਾ ਤੁਹਾਨੂੰ?
ਐ ਕੀ ਜੀ ਗੱਲ ਉਹ ਆ, ਸਰਕਾਰ ਜਿਹੜੀ ਸੀ ਨਾ, ਇਹ ਮੋਦੀ ਸੀਗਾ, ਮੋਦੀ ਨੇ ਪਹਿਲਾਂ ਤੋਂ ਹੀ ਕੰਮ ਸਾਰੇ ਗਲਤ ਕੀਤੇ ਆ।
ਹੂੰ ਹੂੰ
ਪਹਿਲਾਂ ਵੇਖੋ, ਕਿਸਾਨ ਦਿੱਲੀ ਜਾਣਾ ਚਾਹੁੰਦੇ ਸੀਗੇ, ਇਹਨਾਂ ਨੇ ਹਰਿਆਣੇ ਵਿੱਚ ਖੱਟਰ ਨੇ ਮੋਦੀ ਦੇ ਮਗਰ ਨਾਲ ਰਲ ਕੇ ਪੱਥਰ ਗੱਡੇ, ਕਿੱਲ ਗੱਡੇ, ਪੰਜਾਬ 'ਚ ਹੰਝੂ ਦੇ ਗੋਲੇ ਸੁੱਟੇ।
ਹੂੰ ਹੂੰ ਹਾਂ ਹੂੰ ਹੂੰ ਹਾਂਜੀ
ਫਿਰ ਨੁਕਸਾਨ ਕੀਤਾ ਗੱਡੀਆਂ ਦਾ।
ਜੀ
ਫਿਰ ਸ਼ਰਨਜੀਤ ਗੋਲੀ ਮਾਰ ਕੇ ਮਾਰਿਆ, ਉਹਦਾ ਕੋਈ ਕਿਸੇ ਨੇ ਉੱਤਾ ਨਹੀਂ ਬਚਿਆ ਹੈਂ।
ਬਿਲਕੁਲ ਬਿਲਕੁਲ। ਹੂੰ ਹੂੰ
ਦੂਜਾ ਕੰਮ ਇਹ ਸੀ ਵੀ ਇਹ ਲਾਰੇ ਲਾਉਂਦੇ ਰਹੇ, ਮੰਗਾਂ ਮੰਨੀਆਂ ਇਹਨਾਂ ਨੇ ਪਹਿਲਾਂ, ਮੰਨ ਕੇ ਦੁਬਾਰਾ ਮੁੱਕਰ ਗਏ, ਲੋਕ ਪਛਾਣ ਹਟ ਗਏ।
ਹੂੰ ਹੂੰ ਜੀ ਹੂੰ
ਕਾਰਨ ਬਸ ਇਹ ਹੁੰਦੇ ਆ ਵੀ ਜਦੋਂ ਬੰਦਾ ਗਲਤੀ ਕਰ ਜਾਂਦਾ, ਪਤਾ ਹੁੰਦਾ ਬੰਦੇ ਨੂੰ, ਹਰੇਕ ਨੂੰ ਹੀ, ਉਹ ਮਗਰੋਂ ਪਛਤਾਉਂਦਾ ਆਪਦੇ ਆਪ ਆ ਵੀ ਮੈਂ ਗਲਤ ਕੰਮ ਆ ਕਰ ਬੈਠਾ, ਮੈਂ ਪਛਤਾਵਾਂ।
ਹੂੰ ਹੂੰ ਬਿਲਕੁਲ ਜੀ ਹੂੰ ਹੂੰ
ਹੁਣ ਜਿਹੜੀ ਸਰਕਾਰ ਬਣਨੀ ਹੈ, ਇਹ ਜੇ ਕੁਛ ਕਹਿ ਨਹੀਂ ਸਕਦੇ ਬਹੁਮਤ ਕਿਹਨੂੰ ਮਿਲਣੀ ਹੈ, ਕਿਹੜੇ ਕਿਸੇ ਪਾਸੇ ਜਾਣੇ, ਕਿਹੜੇ ਕਿਸੇ ਪਾਸੇ ਜਾਣੇ ਆ।
ਹੂੰ ਹੂੰ ਹਾਂ
ਇਹਦੇ ਵਿੱਚ ਜੇ ਤੁਹਾਡੇ ਕਹਿਣ ਕੋਈ ਚੱਕਰ 'ਚ ਗੱਡਾ ਫਸਿਆ, ਇਹ ਇੱਕ ਦੋ ਦਿਨਾਂ ਦਾ ਹੀ ਨਿਕਲ ਜੂਗਾ।
ਹਾਂ ਹਾਂ। ਅੱਜ ਦੋਨਾਂ ਪਾਰਟੀਆਂ ਦੀ ਮੀਟਿੰਗ ਹੋ ਰਹੀ ਆ ਦਿੱਲੀ, ਵੱਡੀ ਮੀਟਿੰਗ। ਜਿਹੜੇ ਤਾਂ ਮੋਦੀ ਦੇ ਹਮਾਇਤੀ ਨੇ ਪਾਰਟੀਆਂ ਹੋਰ ਛੋਟੀਆਂ-ਛੋਟੀਆਂ, ਉਹ ਵੀ ਸੱਦੇ ਆ ਉਹਨਾਂ ਨੇ। ਜਿਹੜੇ ਇੱਧਰ ਕਾਂਗਰਸ ਨਾਲ ਪਾਰਟੀਆਂ ਜੁੜੀਆਂ ਨੇ, ਉਹਨਾਂ ਨੇ ਵੀ ਆਪਦੇ ਲੀਡਰ ਸਾਰੇ ਸੱਦੇ ਆ। ਹੁਣ ਵਿਚਾਲੇ ਲੀਡਰ ਫਸ ਗਿਆ ਬਿਹਾਰ ਵਾਲਾ ਨਿਤਿਸ਼ ਕੁਮਾਰ। ਉਹ ਉਸ ਬਾਰੇ ਮਸ਼ਹੂਰ ਆ ਕਿ ਉਹ ਬੰਦਾ ਮੌਕੇ ਮੌਕੇ ਤੇ ਪਲਟੀ ਮਾਰ ਜਾਂਦਾ। ਹੁਣ ਜਿਹੜੇ ਮਾਹਿਰ ਨੇ ਉਹ ਕਹਿੰਦੇ ਆ ਵੀ ਜੇ ਉਹ ਪਲਟੀ ਮਾਰ ਗਿਆ ਹੈਗਾ ਤਾਂ ਉਹ ਮੋਦੀ ਦੇ ਨਾਲ ਆ, ਪਰ ਕੱਲ ਤੋਂ ਮੋਦੀ ਦਾ ਫੋਨ ਨਹੀਂ ਚੱਕ ਰਿਹਾ ਉਹ। ਇਹ ਵੀ ਇਹ ਵੀ ਗੱਲ ਆ ਰਹੀ ਆ, ਮੋਦੀ ਦਾ ਫੋਨ ਨਹੀਂ ਚੱਕ ਰਿਹਾ, ਠੀਕ ਹੈ ਨਾ?
ਇਹਦੇ ਚ ਰਾਜ
ਜੇ ਉਹ ਪਲਟੀ ਮਾਰ ਗਿਆ ਤਾਂ ਸਰਕਾਰ ਜਿਹੜੀ ਹੈਗੀ ਆ ਇੱਧਰ ਕਾਂਗਰਸ ਦੀ ਵੀ ਬਣ ਸਕਦੀ ਹੈ, ਇੰਡੀਆ ਗੱਠਜੋੜ ਦੀ ਬਣ ਸਕਦੀ ਆ।
ਹਾਂ, ਬਣ ਸਕਦੀ ਆ।
ਤੇ ਕਿਵੇਂ ਵੇਖਦੇ ਹੋ ਜਿਹੜਾ ਹੈਗਾ ਹੁਣ ਜਿਹੜਾ ਮੌਕੇ ਤੇ ਹਲਚਲ ਸਾਰੇ ਪਾਸੇ ਧੜਕਣਾਂ ਵਧੀਆਂ ਪਈਆਂ?
ਧੜਕਣਾ ਵਧੀਆ, ਇਹ ਤੁਹਾਨੂੰ ਇੱਕੋ ਹੀ ਦੱਸੀ ਅਸੀਂ ਗੱਲ ਸਿਰੇ ਦੀ ਵੀ ਇਹਦੇ ਵਿੱਚ ਜੇ ਕੋਈ ਪਤਾ ਨਹੀਂ ਵੀ ਕਿਹਨੇ ਕਿੱਧਰ ਨੂੰ ਜਾਣਾ ਤੇ ਕਿਹਨੇ ਕਿੱਧਰ ਨੂੰ ਜਾਣਾ।
ਹਾਂ ਹਾਂ
ਇਹ ਜ਼ਿਆਦਾ ਮੌਕੇ ਤੇ ਪਤਾ ਲੱਗਦਾ। ਹੁਣ ਕਈ ਬੰਦੇ ਵਿੱਚ ਇਹੋ ਜਿਹੇ ਜਿਹੜੇ ਪੈਸੇ ਲੈ ਕੇ ਦੂਜੇ ਪਾਸੇ ਜਾਣ ਵਾਲੇ ਆ, ਜਿਹਨੂੰ ਹੁਣ ਦੋ ਕਰੋੜ ਰੁਪਈਆ ਮਿਲ ਗਿਆ, ਉਹਨੇ ਕਹਿਣਾ ਆਪਾਂ ਇੱਧਰ ਹੋ ਚੱਲੋ।
ਹੂੰ ਹੂੰ ਐਤਕੀ ਭਾਜਪਾ ਕਹਿੰਦੀ ਸੀ ਐਤਕੀ ਚਾਰ ਸੌ ਤੋਂ ਪਾਰ ਜਾਵਾਂਗੇ ਅਸੀਂ ਸੀਟਾਂ ਲੈ ਕੇ, ਤੇ ਪਰ ਭਾਜਪਾ ਦੋ ਸੌ ਨੱਬੇ ਉਨਾਨਵੇਂ ਦੇ ਨੇੜੇ ਹੀ ਰਹਿ ਗਈ। ਜਾਂ ਹਾਲਾਂਕਿ ਭਾਜਪਾ ਪਾਰਟੀ ਨੂੰ ਆਪਦੀਆਂ ਦੋ ਸੌ ਚਾਲੀ ਸੀਟਾਂ ਹੀ ਬੜੀ ਮੁਸ਼ਕਲ ਨਾਲ ਆਈਆਂ।
ਚਾਲੀ ਚਾਲੀ
ਇਹ ਤਾਂ ਹੁਣ ਭਗਵੰਤ ਮਾਨ ਵੀ ਕਹਿੰਦਾ ਵੀ ਮੈਂ ਤੇਰਾਂ ਸੀਟਾਂ ਜ਼ੀਰੋ ਕਰਕੇ ਲਊਂਗਾ।
ਹਾਂ
ਕਹਿਣ ਦੀ ਥੋੜ੍ਹਾ ਗੱਲ ਬਣਦੀ ਆ,
ਤੇ ਉਹਦੀਆਂ ਉਹਦੀਆਂ ਤਿੰਨ ਹੀ ਆਈਆਂ।
ਆਹੋ
ਉਹਦੀਆਂ ਤਿੰਨ ਹੀ ਆਈਆਂ।
ਹਾਂ
ਇਹ ਚ- ਹੁਣ ਭਗਵੰਤ ਮਾਨ ਨੇ ਉਹਨਾਂ ਤੇ ਕੋਈ ਕੇਸ ਨਹੀਂ ਕੀਤਾ ਹਰਿਆਣੇ ਵਾਲਿਆਂ ਤੇ, ਅਣਪਛਾਤਿਆਂ ਤੇ ਪਰਚਾ ਕਰਾਤਾ।
ਹਾਂ। ਹੂੰ ਹੂੰ
ਅਣਪਛਾਤੇ ਕੌਣ ਕੀ ਪਤਾ ਕਿਹੜੇ ਕਿਹੜੇ ਨੇ।
ਸਹੀ ਹੈ।
ਇਹ ਖੱਟਰ ਨੂੰ ਪੁੱਛਦੇ ਬੈਠ ਕੇ ਵੀ ਗੋਲੀ ਦਾ ਆਰਡਰ ਦਿੱਤਾ ਕਿਹਨੇ ਤੇ ਹੰਝੂ ਗੈਸ ਦੇ ਪੰਜਾਬ 'ਚ ਗੋਲੇ ਸੁੱਟੇ ਕਿਉਂ?
ਹੂੰ ਹੂੰ
ਭਲਕੇ ਉਹ ਪੰਜਾਬ 'ਚ ਇੱਥੇ ਆ ਕੇ ਵੀ ਸੱਟ ਸਕਦੇ ਆ, ਜਦੋਂ ਉੱਥੇ ਸੱਟ ਸਕਦੇ ਆ।
ਹੂੰ ਸਹੀ ਹੈ।
ਇਹ ਸਰਕਾਰ ਉਦੋਂ ਟੁੱਟਦੀ ਆ ਜਦੋਂ ਪੁੱਠੇ ਪਾਸੇ ਦੀ ਅਸੀਂ ਹਾਏ ਹਾਏ ਰੁਪਈਆ ਮਹੀਨੇ ਦਾ ਕਿਹਾ ਬੁੜੀਆਂ ਨੂੰ ਦੇਣ ਵਾਸਤੇ, ਢਾਈ ਸਾਲ ਹੋ ਗਏ ਤੇ ਇਹਨੇ ਹਜੇ ਕੋਈ ਪੈਸਾ ਦਿੱਤਾ?
ਹੂੰ ਜੀ।
ਕੱਲੀਆਂ ਯੂਨਿਟਾਂ ਮੁਫਤ ਕਰਤੀਆਂ ਬਿਜਲੀ ਦੀਆਂ ਘਰਾਂ 'ਚ, ਲਾਈਟ ਮੋਟਰਾਂ ਤੇ ਚੱਲ ਅੱਠ ਘੰਟੇ ਲਗਾਤਾਰ ਆਉਣ ਲਾਤੀ। ਅਸੀਂ ਇਹ ਨਹੀਂ ਕਹਿੰਦੇ ਵੀ ਨਹੀਂ ਕੰਮ ਕੀਤੇ ਹੈਂ, ਤੇ ਜੇ ਦੂਜੇ ਕੰਮ ਵਾਅਦੇ ਕੀਤੇ ਉਹ ਪੂਰਾ ਕੋਈ ਨਹੀਂ ਹੋਇਆ।
ਹੂੰ ਹੂੰ ਤੁਹਾਡੀ ਸੀਟ ਤੇ ਤਾਂ ਤੁਸੀਂ ਫਰੀਦਕੋਟ ਚ ਆਉਂਦੇ ਹੋ, ਜਮਾਂ ਹੀ ਉਲਟ ਫੇਰ ਹੋ ਗਿਆ। ਸਾਰੇ ਲੀਡਰਾਂ ਨੂੰ ਜਿਹੜਾ ਹੈਗਾ ਖੁੱਡੇ ਲਾਈਨ ਲਾਤਾ ਤੇ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਖਾਲਸਾ।
ਇਹ ਆਜ਼ਾਦ ਜੀ ਇਹ ਇਹ ਫਿਰ ਉਹ ਕਹਿੰਦੇ ਹੁੰਦੇ ਨਾ ਵੀ ਵੋਟ ਨਚਾਰਾਂ ਨੂੰ ਨਹੀਂ ਪੈਂਦੀ ਹੁੰਦੀ, ਸਰਦਾਰਾਂ ਨੂੰ ਪੈਂਦੀ ਹੁੰਦੀ ਆ,
ਹਾਂ ਜੀ।
ਸਮਝੇ ਨਾ? ਜੇ ਭਲਕੇ ਇਹ ਨਾ ਆਪਣਾ ਮੁੱਦਾ ਚੱਕਣਗੇ ਉੱਥੇ ਜਾ ਕੇ ਤੇ ਭਲਕੇ ਸਤਿ ਸ੍ਰੀ ਅਕਾਲ ਇਹਨਾਂ ਨਾਲ ਹੋ ਜੂਗੀ।
ਹੂੰ ਹੂੰ
ਜਿਹੜਾ ਮਦਦ ਕਰੂਗਾ ਸਿੱਖਾਂ ਦੀ, ਸਰਦਾਰਾਂ ਦੀ, ਜ਼ਿਮੀਂਦਾਰਾਂ ਦੀ, ਤੇ ਬੰਦੇ ਤਾਂ ਉਹਦੇ ਨਹੀਂ ਜਾਣਗੇ, ਦੂਜੇ ਨਹੀਂ ਤਾਂ ਨਹੀਂ ਜਾਣਾ।
ਹੂੰ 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 ਕਿਤੇ ਨਾ ਕਿਤੇ ਭਾਈ ਸਰਬਜੀਤ ਸਿੰਘ ਇਹ ਕਹਿੰਦਾ ਹੈਗਾ ਵੀ ਮੇਰੇ ਬਜ਼ੁਰਗਾਂ ਦੀ, ਮੇਰੇ ਬਾਪੂ ਦੀ ਕੁਰਬਾਨੀ ਦਾ ਜਿਹੜਾ ਹੈਗਾ ਉਹਨਾਂ ਨੇ ਮਾਣ ਰੱਖਤਾ।
ਇਹ ਤਾਂ ਮਾਣ ਰੱਖਿਆ, ਮਾਣ ਰੱਖਿਆ ਸਾਰੇ ਲੋਕਾਂ ਨੇ, ਇਹ
ਹੂੰ
ਲੋਕਾਂ ਨੇ, ਉਹਨੇ ਇਕੱਲੇ ਨੇ
ਨਹੀਂ ਅਸੀਂ ਕਹਿੰਦੇ ਵੀ ਮਾਣ ਨਹੀਂ ਰੱਖਿਆ।
ਹਾਂ
ਨਹੀਂ ਕੀਤਾ,
ਜੇ ਹੁਣ ਗਾਂਹ ਇਹ ਵੀ ਕੁਛ ਕਰੂਗਾ ਉਹਦੇ ਪਿਓ ਵਾਲੇ ਕੰਮਾਂ 'ਚ ਆ ਕੇ
ਹੂੰ
ਫੇਰ ਹੀ ਗੱਲ ਬਣਨੀ।
ਕੁਰਬਾਨੀ ਦੇਊਗਾ, ਫੇਰ ਹੀ ਗੱਲ ਬਣਨੀ ਆ।
ਬਿਲਕੁਲ। ਤੁਸੀਂ ਥੋੜਾ ਜਿਹਾ ਇੱਧਰ ਹੋ ਜਾਓ, ਚਲੋ ਮੈਂ ਹੀ ਤੁਹਾਡੇ ਵੱਲ ਆਉਣਾਗਾ।
ਨਹੀਂ, ਕੋਈ ਗੱਲ ਨਹੀਂ।
ਹੁਣ ਸਰਕਾਰ ਜਿਹੜੀ ਹੈਗੀ ਆ ਬਣਨੀ ਆ, ਦੋ ਚਾਰ ਦਿਨਾਂ 'ਚ ਪੱਤੇ ਖੁੱਲ੍ਹ ਜਾਣਗੇ।
ਹਾਂਜੀ ਹਾਂਜੀ, ਇਹ ਤਾਂ ਖੁੱਲਣ ਵਾਲੇ ਆ।
ਤੁਸੀਂ ਪ੍ਰਧਾਨ ਮੰਤਰੀ ਕਿਹਨੂੰ ਦੇਖਣਾ ਚਾਹੁੰਦੇ ਹੋ? ਨਰਿੰਦਰ ਮੋਦੀ ਨੂੰ, ਰਾਹੁਲ ਗਾਂਧੀ ਨੂੰ, ਨਿਤਿਸ਼ ਕੁਮਾਰ ਨੂੰ ਜਾਂ ਕਿਸੇ ਹੋਰ ਨੂੰ?
ਮੈਂ ਤਾਂ ਨਹੀਂ ਜੀ, ਮੈਂ ਨਿਤਿਨ ਨਿਤਿਨ ਗਡਕਰੀ ਉਹਨੂੰ ਦੇਖਣਾ ਚਾਹੁੰਦਾ, ਉਹਦੀ ਸਰਕਾਰ ਹੋਣੀ ਚਾਹੀਦੀ ਆ, ਇਹ ਉਪ ਮੰਤਰੀ ਬਣਨਾ ਚਾਹੀਦਾ ਨਰਿੰਦਰ ਮੋਦੀ, ਕਿਉਂਕਿ ਜਿਹੜੇ ਇਹਨੇ ਉਹ ਕਾਰਜਕਾਰ ਕੀਤੇ ਆ, ਜਿਵੇਂ ਗੋਧਰਾ ਕਾਂਡ ਕਰਾਇਆ ਸੀਗਾ, ਕਿਸੇ ਨੇ ਇਹਦੀ ਪੁੱਛਗਿੱਛ ਨਹੀਂ ਕੀਤੀ, ਨਾ ਇਹਦੀ ਪਛਾਣ ਹੋਈ ਆ ਹੁਣ ਤੀਕ।
ਅੱਛਾ। ਹੂੰ ਅੱਛਾ। ਹੂੰ
ਅੱਜ ਵੀ ਉਹ ਕੁੜੀਆਂ ਦੇ ਕਿੰਨੇ ਬੁਰੇ ਹਾਲ ਨੇ, ਮੁਸਲਮਾਨੀ ਲੜਕੀਆਂ ਸ਼ਰੇਆਮ ਬਲਾਤਕਾਰ ਕੀਤੇ ਗਏ ਆ ਧੱਕੇ ਨਾਲ।
ਹੂੰ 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 ਹੂੰ
ਉਦੋਂ ਤਾਂ ਕਿਸੇ ਨੇ ਨਹੀਂ ਪੁੱਛਿਆ, ਉਹੀ ਮੁਸਲਮਾਨ ਚੱਕ ਕੇ ਅਹਿਮਦ ਸ਼ਾਹ ਵਰਗੇ ਉਹਦੇ ਕੱਟਦੇ ਫਿਰਦੇ ਆ ਮੋਦੀ ਦੇ।
ਹੂੰ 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 ਜੀ।
ਇਹ ਦਾਅਵਾ ਕਰਦਾ ਮੈਂ, ਇਹ ਹੋਣਾ ਨਹੀਂ ਚਾਹੀਦਾ।
ਤੁਹਾਨੂੰ ਲੱਗਦਾ ਵੀ ਅਮਿਤ ਉਹਨੂੰ ਨਿਤਿਨ ਗਡਕਰੀ ਨੂੰ ਬਣਾ ਦੇਣਗੇ ਪ੍ਰਧਾਨ ਮੰਤਰੀ?
ਹਾਂ, ਵਾਅਦਾ ਨੱਬੇ ਪਰਸੈਂਟ ਉਹਦਾ ਵਾ,
ਹੂੰ ਜੀ।
ਉਹਦਾ ਕਹਿੰਦੇ ਸੀ ਉਹ ਉਹਨੂੰ ਚਾਹੁੰਦਾ ਵਾ।
ਹੂੰ
ਤੁਸੀਂ ਨਿਤੀਸ਼ ਕੁਮਾਰ ਦਾ ਕਿਹਾ, ਨਿਤੀਸ਼ ਕੁਮਾਰ ਉਹਨੂੰ ਚਾਹੁੰਦਾ ਜਿਸ ਟਾਈਮ ਤੇ ਮੋਦੀ ਵਰਗੇ ਇੰਦਰਾ ਦੇ ਟਾਈਮ ਤੇ ਉਹ ਮੰਤਰੀ ਸੀਗੇ, ਉਦੋਂ ਤੋਂ ਉਹ ਚੱਲਦੀ ਕਿਰਿਆ ਆ ਰਹੀ ਆ।
ਹੂੰ ਹੂੰ
ਜੇ ਇਉਂ ਤਾਂ ਅਟਲ ਬਿਹਾਰੀ ਵਾਜਪਾਈ ਭਲਾ ਚੌਥੀ ਵਾਰ ਬਣ ਜਾਂਦਾ, ਉਹਨੂੰ ਬਣਾਉਣ ਦੀ ਅਗਲਿਆਂ ਨੇ ਉਹ ਦੇਖ ਲਿਆ ਵੀ ਨਹੀਂ ਇਹਨੇ ਕੰਮ ਕੀਤਾ, ਉਹਨੂੰ ਉੱਥੇ ਤੋੜਤਾ।
ਹੂੰ ਹੂੰ
ਹਾਲਾਂਕਿ ਉਹਨੇ ਉਹਦੇ ਵਰਗੇ ਕੰਮ ਕਿਸੇ ਨੇ ਵੀ ਨਹੀਂ ਕੀਤੇ ਪੂਰੇ ਵਰਲਡ 'ਚ ਹੀ।
ਹੂੰ
ਜਿਵੇਂ ਜਰਮਨ ਨੂੰ ਜੋੜ ਗਿਆ, ਕੋਰੀਆ ਨੂੰ ਜੋੜਨਾ ਸੀਗਾ, ਉਹ ਰਹਿ ਗਿਆ, ਉਹ ਪ੍ਰਧਾਨ ਮੰਤਰੀ ਨਹੀਂ ਬਣਿਆ, ਉਹ ਦੋਨੋਂ ਅਲੱਗ-ਅਲੱਗ ਰਹਿ ਗਏ, ਉੱਤਰ ਕੋਰੀਆ ਤੇ ਦੱਖਣ ਕੋਰੀਆ।
ਹੂੰ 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 ਪੰਜਾਬ ਦੀ ਗੱਲ ਕਰਕੇ ਆਪਾਂ, ਮੌਕੇ ਦੀ ਸਰਕਾਰ ਆ, ਢਾਈ ਸਾਲ ਸਰਕਾਰ ਕਹਿੰਦੀ ਅਸੀਂ ਬਹੁਤ ਕੰਮ ਕੀਤੇ, ਬਿਜਲੀ ਫ੍ਰੀ ਕਰਤੀ, ਹੋਰ ਬਹੁਤ ਉਹਨਾਂ ਨੇ ਕੰਮ ਗਿਣਿਆਏ।
ਨਹੀਂ
ਤੇ ਤੁਹਾਡੇ ਫਰੀਦਕੋਟ ਤੋਂ ਤਾਂ ਭਗਵੰਤ ਮਾਨ ਮੁੱਖ ਮੰਤਰੀ ਨੇ ਆਪਦਾ ਬਹੁਤ ਨੇੜੇ ਦਾ ਜਿਗਰੀ ਯਾਰ ਇੱਥੋਂ ਸੀਟ ਦਿੱਤੀ ਸੀ, ਉਤਾਰਿਆ ਸੀ ਤੇ ਫਰੀਦਕੋਟ ਵਾਲਿਆਂ ਨੇ ਨਕਾਰਤਾ। ਉਹਨਾਂ ਨੇ ਇੱਕ ਆਮ ਘਰ ਦਾ ਪੁੱਤ ਸਰਬਜੀਤ ਸਿੰਘ ਖਾਲਸਾ ਜਿਤਾ ਕੇ ਪਾਰਲੀਮੈਂਟ 'ਚ ਭੇਜਿਆਗਾ। ਸਰਕਾਰ ਦੇ ਕੰਮਾਂ ਤੋਂ ਖੁਸ਼ ਨਹੀਂ ਹੈਗੇ ਫਰੀਦਕੋਟ ਵਾਲੇ, ਜਾਂ ਪੰਜਾਬ ਦੇ ਵਿੱਚ ਹੀ ਲਗਭਗ ਸਾਰਾ ਬੁਰਾ ਹਾਲ ਹੋਇਆ ਹੈਗਾ, ਤਿੰਨ ਸੀਟਾਂ ਹੀ ਲੈ ਕੇ ਗਏ ਆ। ਕਿਵੇਂ ਵੇਖਦੇ ਹੋ ਪੰਜਾਬ ਸਰਕਾਰ ਦੀ ਇਸ ਦੀ?
ਪਤਾ ਕੀ ਗੱਲ ਹੈ ਜੀ, ਜਿਸ ਟਾਈਮ ਤੇ ਆਪਣਾ ਉਹ ਆਪਣਾ ਰਾਸ਼ਟਰਪਤੀ ਸੀ ਉਹ ਗਿਆਨੀ ਜੈਲ ਸਿੰਘ,
ਹੂੰ
ਸਿੰਧ ਮਾ ਕਿਤੇ ਉਹ ਬਣਦਾ ਨਹੀਂ ਸੀਗਾ ਵੀ ਸਟੇਸ਼ਨ ਬਣ ਜੂਗਾ।
ਹੂੰ
ਉਹਦੇ ਰਾਸ਼ਟਰਪਤੀ ਬਣਨ ਦੇ ਬਾਵਜੂਦ ਹੀ ਉਹਨੇ ਜਿੰਨੇ ਕੰਮ ਕਰਾਏ ਸੀ ਉਹਦੇ ਜਿੰਨੇ ਕੰਮ ਕਿਸੇ ਨੇ ਨਹੀਂ ਕਰਾਏ, ਗਿਆਨੀ ਜੈਲ ਸਿੰਘ ਵਰਗੇ।
ਹੂੰ ਹੂੰ ਹੂੰ
ਅੱਜ ਜੇ ਉਹ ਉਹਦੇ ਬਰਾਬਰ ਦੇਖੀ ਹੋਰ ਬੰਦਾ ਕੋਈ ਆਉਣਾ ਨਹੀਂ।
ਹੂੰ
ਜਿਵੇਂ ਉਹ ਗੁਲਾਬ ਸਿੰਘ ਦੀ ਪੱਕੀ ਸੀਟ ਸੀਗੀ ਬਹੁਜਨ ਸਮਾਜ ਪਾਰਟੀ ਵਾਲੀਓ, ਉਹ ਜਾਣੀ ਉਹ ਟਾਈਮ 'ਤੇ ਇੰਨਾ ਦੀਂਦਾ ਸੀ ਵੀ ਚਾਲੀ ਸਾਲ ਲਗਾਤਾਰ, ਜਦੋਂ ਉਹਨੂੰ ਪਤਾ ਲੱਗ ਗਿਆ ਵੀ ਉਹ ਖਤਮ ਹੋਣ ਜਾ ਰਿਹਾ, ਉਹ ਤੋਂ ਬਾਅਦ ਸੀਟ ਪੱਕੀ ਹੋਰ ਦੀ ਹੋ ਗਈ ਉਹ, ਜਿਵੇਂ ਉਹ ਭਿੰਡਰ ਦੀ ਹੋਈ ਸੀ ਗੁਰਦਾਸਪੁਰ ਵਾਲੀ ਸੀਟ।
ਹੂੰ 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 ਨਹੀਂ ਨਹੀਂ, ਆਪਾਂ ਪੰਜਾਬ ਦੀ ਸਰਕਾਰ ਦੀ ਗੱਲ ਕਰ ਰਹੇ ਸੀ
ਪੰਜਾਬ ਦੇ ਵਿੱਚ ਆ ਜਿਹੋ ਜਿਹੇ ਉਹ ਕੰਮ ਕਰ ਰਹੇ ਸੀ, ਉਹਨਾਂ ਦੇ ਕੰਮ ਤਾਂ ਤਾਂ ਹੀ ਹੋਣੇ ਆ ਜੇ ਉਹ ਉਸ ਮੁੱਦੇ ਨੂੰ ਲੈ ਕੇ ਤੁਰਨਗੇ, ਕਿ ਮੁੱਦਾ ਤਾਂ ਉਹਨਾਂ ਦੇ ਕੋਲ ਹੈ ਹੀ ਕੋਈ ਨਹੀਂ।
ਜੀ। ਹੂੰ
ਕੰਮ ਤਾਂ ਉਸ ਬੰਦੇ ਨੇ ਹੀ ਕਰਨਾ ਜਿਹੜਾ ਮੇਨ ਜਿੱਤ ਕੇ ਜਾਣਾ।
ਹੂੰ
ਹੁਣ ਮੈਂ ਤਾਂ ਜਿੱਤਿਆ ਨਹੀਂ ਵੀ ਜਿਹੜਾ ਮੈਂ ਜਿੱਤ ਕੇ ਉਹ ਕੰਮ ਕਰੂੰਗਾ।
ਜੀ।
ਮੈਂ ਤਾਂ ਕੋਈ ਮੇਰਾ ਤਾਂ ਉਹਦੇ ਕੋਲ ਆਧਾਰ ਕਾਰਡ ਵੀ ਹੈ ਨਹੀਂ ਗਾ।
ਜੀ, ਇੱਧਰ ਅੱਗੇ ਗੱਲ ਕਰਦੇ ਆਂ।
ਸੱਚੀ ਗੱਲ ਆ ਜਿਹੜੀ ਅਸਲੀਅਤ ਆ।
ਬਾਪੂ ਜੀ, ਤੁਹਾਡੇ ਕੋਲੇ ਆਉਣੇ ਆ ਅਸੀਂ, ਕਿਹਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਹੋ?
ਹਾਂਜੀ ਹਾਂਜੀ।
ਨਹੀਂ ਨਹੀਂ, ਮੇਰੇ ਮੇਰਾ ਤੁਸੀਂ ਇੱਧਰ ਗੱਲ ਕਰ ਲਓ ਹੋਰ ਕਿਸੇ ਨਾਲ।
ਨਹੀਂ ਚਲੋ ਕੋਈ ਗੱਲ ਨਹੀਂ, ਆਪਾਂ ਆਮ ਰਾਏ ਲੈ ਪੁੱਛਦੇ ਆਂ। ਕੀ ਲੱਗਦਾ ਤੁਹਾਨੂੰ, ਤੁਹਾਡਾ ਮਨ ਕੀ ਕਹਿੰਦਾ, ਕਿਹਨੂੰ ਪ੍ਰਧਾਨ?
ਨਹੀਂ, ਮੋਦੀ ਨਹੀਂ ਬਣਨਾ, ਮੋਦੀ ਨਹੀਂ ਬਣਨਾ ਚਾਹੀਦਾ। ਮੈਂ ਤਾਂ ਕਹਿੰਦਾ ਬਸ ਹੋਰ ਜਿਹੜਾ ਮਰਜ਼ੀ ਬਣ ਜੇ, ਮੋਦੀ ਨਹੀਂ ਬਣਨਾ ਚਾਹੀਦਾ, ਬਸ ਇੱਕ ਗੱਲ ਆ, ਬਸ ਇੰਨੀ ਬਸ ਇੰਨੀ ਕੁ ਗੱਲ ਆਪਣੀ ਬਸ।
ਮੋਦੀ ਨਹੀਂ ਬਣਨਾ ਚਾਹੀਦਾ ਜੀ। ਕਿਤੇ ਨਾ ਕਿਤੇ ਪਿਛਲੇ ਦਸ ਸਾਲਾਂ ਦੇ ਕੰਮ ਮੋਦੀ ਦੇ ਚੰਗੇ ਨਹੀਂ ਲੱਗੇ ਤੁਹਾਨੂੰ?
ਨਹੀਂ ਨਹੀਂ, ਸਾਨੂੰ ਨਹੀਂ ਚੰਗੇ ਲੱਗੇ, ਪੰਜਾਬ ਵਾਲਿਆਂ ਨੂੰ ਨਹੀਂ ਚੰਗੇ ਲੱਗੇ,
ਕੰਮ ਉਹਨੇ ਕੀਤਾ ਹੀ ਨਹੀਂ ਕੋਈ।
ਜੀ।
ਪੰਜਾਬ ਵਾਲਿਆਂ ਨੂੰ ਨਹੀਂ ਚੰਗੇ ਲੱਗੇ।
ਜੇਕਰ ਕੋਈ ਇੰਡੀਆ ਗੱਠਜੋੜ ਵਾਲੇ ਪਾਸੇ ਪਲੜਾ ਝੁਕਦਾ ਤਾਂ ਉਧਰੋਂ ਰਾਹੁਲ ਗਾਂਧੀ ਜਾਂ ਨਤੀਸ਼ ਕੁਮਾਰ, ਕੌਣ ਲੱਗਦਾ ਵੀ ਬਣਨਾ ਚਾਹੀਦਾ?
ਹਾਂ, ਰਾਹੁਲ ਗਾਂਧੀ ਵੀ ਠੀਕ ਹੈ ਬੰਦਾ, ਬਣ ਜੇ ਤਾਂ ਠੀਕ ਹੈ, ਕਾਂਗਰਸ ਵੀ ਬਣ ਜੇ ਵਧੀਆ।
ਹੂੰ ਜੀ। ਤੁਹਾਨੂੰ ਕੀ ਲੱਗਦਾ ਜੀ, ਕੌਣ ਬਣਨਾ ਚਾਹੀਦਾ,
ਬਸ ਠੀਕ ਆ, ਜਿਹੜੀ ਗੱਲ ਕਹਿਤੀ ਉਹ ਸਹੀ ਹੈ ਗੱਲ।
ਮੋਦੀ ਕਿ ਰਾਹੁਲ ਗਾਂਧੀ?
ਨਹੀਂ, ਰਾਹੁਲ ਗਾਂਧੀ ਜੀ ਵੀ ਗੱਲ ਕਰੀ ਉਹ ਸਹੀ ਹੈ ਗੱਲ।
ਠੀਕ ਹੈ ਜੀ।
ਐਂਡ ਇਹ ਗੱਲ ਦਾ ਇਹ ਮੋਦੀ ਨਹੀਂ ਬਣਨਾ ਚਾਹੀਦਾ।
ਮੋਦੀ ਨਹੀਂ ਬਣਨਾ ਚਾਹੀਦਾ।
ਹਾਂ।
ਤੁਹਾਨੂੰ ਕੀ ਲੱਗਦਾ ਜੀ, ਕੌਣ ਬਣਨਾ ਚਾਹੀਦਾ?
ਯਾਰ ਦਿਹਾੜੀ ਬੰਦੇ, ਦਿਹਾੜੀਦਾਰ ਬੰਦੇ।
ਨਹੀਂ ਨਹੀਂ, ਅਸਲ ਦੇ ਵਿੱਚ ਪ੍ਰਧਾਨ ਮੰਤਰੀ ਕਿਹਨੇ ਬਣਨਾਗਾ? ਪ੍ਰਧਾਨ ਮੰਤਰੀ ਪ੍ਰਧਾਨ ਮੰਤਰੀ ਕਿਹਨੇ ਬਣਨਾ, ਅਸਲ ਦੇ ਵਿੱਚ ਇਹਦਾ ਆਪਣੇ ਤੇ ਹੀ ਅਸਰ ਪੈਣਾਗਾ।
ਹਾਂ, ਅਸੀਂ ਇਹ ਕਹਿੰਦੇ ਵੀ ਮੋਦੀ ਨਹੀਂ ਆਉਣਾ ਚਾਹੀਦਾ, ਹੋਰ ਜਿਹੜਾ ਮਰਜ਼ੀ ਆ, ਸਾਨੂੰ ਸਾਰਾ ਚੰਗਾ।
ਹੂੰ
ਮੋਦੀ ਵਾਸਤੇ ਹੀ ਗਲਤ ਆ ਬਸ।
ਜੀ,
ਹਾਂ, ਮੋਦੀ ਸਾਨੂੰ ਵੇਖਣਾ ਨਹੀਂ ਚਾਹੁੰਦਾ, ਅਸੀਂ ਉਹਨੂੰ ਵੇਖਣਾ ਨਹੀਂ ਚਾਹੁੰਦੇ।
ਸਹੀ ਹੈ।
ਬਸ ਸਿੱਧੀ ਗੱਲ ਆ ਵੀ ਸਾਨੂੰ ਹੋਰ ਜਿਹੜਾ ਮਰਜ਼ੀ ਆ, ਰਾਹੁਲ ਗਾਂਧੀ ਆ ਜਾਓ, ਨਿਤੀਸ਼ ਕੁਮਾਰ ਆ, ਕੋਈ ਆ ਜਾਏ, ਚਾਹੇ ਸਾਰੇ ਸਹੀ ਆ।
ਹੂੰ
ਬਸ ਇਕੱਲਾ ਇਹ ਮੋਦੀ ਨਹੀਂ ਚਾਹੀਦਾ।
ਮੋਦੀ ਨਿੱਕਾ ਹੁੰਦਾ ਚਾਹਾਂ
ਜੀ,
ਹਾਂ ਹਾਂ।
ਵੇਚਦਾ ਰਿਹਾ ਰੇਲਾਂ 'ਚ, ਤੇ ਹੁਣ ਰੇਲਾਂ ਵੇਚ ਕੇ ਖਾ ਗਿਆ, ਛੱਡਿਆ ਹੀ ਕੱਖ ਨਹੀਂ,
ਬਿਲਕੁਲ, ਹਾਂਜੀ, ਹਾਂ ਜੀ,
ਛੱਡਿਆ ਹੀ ਕੱਖ ਨਹੀਂ। ਸਾਰਾ ਅਡਾਨੀ ਅੰਬਾਨੀ ਹੁਣ ਉਹ ਦੇਈ ਜਾਂਦਾ ਲੁੱਟ ਕੇ ਪੰਜਾਬ 'ਚੋਂ ਜਿੰਨਾ ਕੁਛ ਹੈਗਾ।
ਹੂੰ
ਇੱਥੇ ਸੇਲੋ ਬਣਾ ਦਿਓ, ਇੱਥੋਂ ਸੇਲੋ ਸੇਲੋ ਬਣਾਉਂਦੇ ਦਾ ਮਜ਼ਦੂਰਾਂ ਦਾ ਕਿੰਨਾ ਨੁਕਸਾਨ ਆ, ਗੱਡੀਆਂ ਦਾ ਕਿੰਨਾ ਨੁਕਸਾਨ ਆ।
ਹੂੰ ਹੂੰ
ਕਣਕ ਚੱਕ ਕੇ ਮੰਡੀਆਂ 'ਚੋਂ ਗੱਡੀਆਂ ਨੇ ਲਾਉਣੀ ਆ, ਜ਼ਿਮੀਂਦਾਰ ਸਿੱਧੇ ਸਹੀ ਸੇਲੋ ਚਲਾਈ ਜਾਂਦੇ ਆ, ਤੇ ਉਹ ਗੱਡੀਆਂ ਦਾ ਨੁਕਸਾਨ ਨਹੀਂ ਜਾਂ ਲੇਬਰ ਦਾ ਨੁਕਸਾਨ ਕੋਈ ਨਹੀਂ, ਆੜ੍ਹਤੀਆਂ ਦਾ ਕੋਈ ਨੁਕਸਾਨ ਨਹੀਂ।
ਜੀ, ਹੂੰ ਬਹੁਤ ਨੁਕਸਾਨ ਆ। ਹੂੰ
ਇਹਦਾ ਲੇਬਰ ਖਤਮ ਕਰੀ ਜਾਂਦਾ ਪੰਜਾਬ ਦੇ ਚੋਂ, ਆ ਐਫ ਸੀ ਆਈ ਸਾਰੀ ਖਤਮ ਕਰਤੀ ਇਹਨੇ।
ਪਹਿਲੀ ਗੱਲ ਤਾਂ
ਹੂੰ ਜੀ,
ਲੇਬਰ ਕੋਰਟ 'ਚ ਉਹਨਾਂ ਦਾ ਸੁਣਵਾਈ ਹੋਣੀ ਚਾਹੀਦੀ ਹੈ।
ਹੈ ਹੀ ਕੀ ਆ ਉਹਦੇ ਕੋਲ, ਛੱਡਿਆ ਕੀ ਉਹਨੇ ਪੰਜਾਬ 'ਚ?
ਬਿਲਕੁਲ,
ਰਹਿੰਦੇ ਖੂੰਹਦੇ ਹੁਣ ਖਾ ਲੈਣੇ ਉਹਨੇ।
ਹੂੰ
ਪਤੋਂ ਪਤਾ ਹੈਗਾ ਮੈਨੂੰ ਵੋਟਾਂ ਨਹੀਂ ਪੈਣੀਆਂ, ਮੇਰੇ ਕੋਲ ਦੋ ਸਾਲ ਰਹਿ ਗਏ, ਉਹਨੇ ਹੁਣ ਮਾਂਜ ਦੇਣੇ ਆ।
ਹਾਂ, ਸਹੀ ਆ ਜੀ।
ਹਾਂ।
ਤਾਂ ਕਿਤੇ ਨਾ ਕਿਤੇ ਪਿੰਡਾਂ ਦੇ ਵਿੱਚ ਚਰਚਾ, ਸੱਥਾਂ ਦੇ ਵਿੱਚ ਚਰਚਾ ਬਜ਼ੁਰਗ ਖੁੱਲ੍ਹੇਆਮ ਕਰਦੇ ਆ। ਤਾਂ ਇਹ ਸੁਭਾਵਿਕ ਜੀ ਪਿੰਡਾਂ ਦੀ ਰਾਏ ਆ, ਬਜ਼ੁਰਗ ਕੀ ਸੋਚਦੇ ਨੇ, ਪਿੰਡਾਂ ਵਾਲੇ ਕੀ ਸੋਚਦੇ ਨੇ, ਖਾਸ ਕਰਕੇ ਪੰਜਾਬ ਦਾ ਨਜ਼ਰੀਆ ਕੀ ਆ। ਤਾਂ ਮੋਦੀ ਨੂੰ ਪ੍ਰਧਾਨ ਮੰਤਰੀ ਦੇ ਤੌਰ ਤੇ ਨਹੀਂ ਵੇਖਣਾ ਚਾਹੁੰਦੇ, ਬਦਲਾਅ ਚਾਹੁੰਦੇ ਆ, ਕੇਂਦਰ ਦੇ ਵਿੱਚ ਵੀ ਬਦਲਾਅ ਚਾਹੁੰਦੇ ਆ। ਬੇਸ਼ੱਕ ਭਾਜਪਾ ਦੀ ਹੀ ਸਰਕਾਰ ਬਣੇ ਪਰ ਮੋਦੀ ਪ੍ਰਧਾਨ ਮੰਤਰੀ ਨਾ ਬਣੇ, ਇਹ ਚਾਹੁੰਦੇ ਨੇ। ਹੋਰ ਕੋਈ ਮਰਜ਼ੀ ਬਣ ਜੇ, ਨਿਤਿਨ ਗਡਕਰੀ ਦਾ ਜ਼ਿਕਰ ਕੀਤਾ, ਹੋਰ ਲੀਡਰਾਂ ਦਾ ਜ਼ਿਕਰ ਕੀਤਾ, ਪਰ ਮੋਦੀ ਨੂੰ ਜਿਹੜਾ ਹੈਗਾ ਪ੍ਰਧਾਨ ਮੰਤਰੀ ਦੇ ਤੌਰ ਤੇ ਨਹੀਂ ਦੇਖਣਾ ਚਾਹੁੰਦੇ। ਇਹਦੇ ਪਿੱਛੇ ਕਿਤੇ ਨਾ ਕਿਤੇ ਕਈ ਕਾਰਨ ਇਹ ਵੀ ਨੇ ਪੰਜਾਬ ਨਾਲ ਜਿਹੜੇ ਸੰਬੰਧਿਤ ਰੱਖਦੇ ਨੇ। ਕਿਸਾਨੀ ਸੰਕਟ ਜਿਹੜਾ ਹੈਗਾ ਗਾ, ਕਿਸਾਨਾਂ ਦੇ ਉੱਪਰ ਜਿਹੜੇ ਤਸ਼ੱਦਦ ਹੋਏ ਨੇ ਬਾਰਡਰਾਂ ਤੇ, ਉਹ ਵੀ ਹੈਗੇ ਨੇ, ਤੇ ਤਾਨਾਸ਼ਾਹੀ ਜਿਹੜੀ ਹੈਗੀ ਆ ਜਾਂ ਕਿਸਾਨੀ ਮਸਲਿਆਂ ਨੂੰ ਹੱਲ ਨਾ ਕਰਨਾ, ਇਹ ਵੀ ਵੱਡੇ ਕਾਰਨ ਨੇ। ਸਰਕਾਰ ਭਾਜਪਾ ਦੀ ਬਣਦੀ ਆ, ਐਨਡੀਏ ਦੀ ਬਣਦੀ ਆ ਜਾਂ ਇੰਡੀਆ ਗੱਠਜੋੜ ਦੀ ਬਣਦੀ ਆ, ਪ੍ਰਧਾਨ ਮੰਤਰੀ ਮੋਦੀ ਬਣਦਾ, ਰਾਹੁਲ ਗਾਂਧੀ ਬਣਦਾ, ਨਿਤੀਸ਼ ਕੁਮਾਰ ਬਣਦਾ, ਨਿਤਿਨ ਗਡਕਰੀ ਬਣਦਾ ਜਾਂ ਕੌਣ ਬਣਦਾ, ਇਹ ਹਲੇ ਭਵਿੱਖ ਦੀਆਂ ਗੱਲਾਂ ਨੇ। ਪਰ ਪਿੰਡਾਂ ਦੇ ਵਿੱਚ ਜਿਹੜੇ ਹੈਗੇ ਨੇ ਅੰਦਾਜ਼ੇ ਨੇ, ਉਹ ਕਿਤੇ ਨਾ ਕਿਤੇ ਲੱਗਣੇ ਸ਼ੁਰੂ ਹੋ ਗਏ, ਕਿਉਂਕਿ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਵੀ ਬੈਠੇ ਹੋਏ ਜਿਹੜੇ ਸਾਡੇ ਬਜ਼ੁਰਗ ਹੁੰਦੇ ਨੇ, ਸਾਡੇ ਪਿੰਡਾਂ ਦੇ ਲੋਕ ਹੁੰਦੇ ਨੇ, ਉਹ ਵੀ ਲੀਡਰਾਂ ਨਾਲੋਂ ਘੱਟ ਸਿਆਸਤਦਾਨ ਨਹੀਂ ਹਨ, ਜੋੜ ਤੋੜ ਦੀ ਸਿਆਸਤ ਨੂੰ ਉਹ ਵੀ ਸਮਝਦੇ ਨੇ। ਜੁੜੇ ਰਹੋ On Point ਤੇ, ਇਸੇ ਤਰ੍ਹਾਂ ਹੀ ਪਿੰਡਾਂ ਦੀ ਜਿਹੜੀ ਹੈਗੀ ਰਾਏ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਕੈਮਰਾਮੈਨ ਸੁਰਜੀਤ ਨਾਲ ਮਟਵਾਣੀ, ਜ਼ਿਲ੍ਹਾ ਮੋਗਾ ਤੋਂ ਮੈਂ ਹਰਜਿੰਦਰ ਸਿੱਧੂ।